ਮੈਨੂੰ ਪਤਾ ਹੈ, ਪਰ ਉਹਦਾ ਸਬੂਤ ਅੱਜ ਦੇਣਾ ਤੁਸੀਂ।
ਚੱਲ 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 ਚੱਲ।
ਜਿਵੇਂ ਆਪਾਂ ਨੂੰ
ਚੱਲ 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 ਚੱਲ। ਚੱਲੀ ਚੱਲ।
ਰੋਕਣਗੇ ਉੱਥੇ ਅੱਗੇ ਜਾ ਕੇ ਸੀਐਮ ਦੀ ਕੋਠੀ ਦੇ ਨੇੜੇ ਆਪਾਂ ਉੱਥੇ ਧਰਨਾ ਜਿਹੜਾ ਪੱਕਾ ਉਹ ਲਾਉਣਾ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਆਪਣੀ ਨਹੀਂ ਨਾ ਚੱਲਣੀ ਬਾਈ।
ਸ਼ਰਮਾ ਜੀ।
ਵਧੀਆ ਜੀ ਵਧੀਆ ਪਾਰਸ।
ਸਰਕਾਰ ਦੇ ਨਖਿੱਧਪੁਣੇ ਦੀ ਨਿਸ਼ਾਨੀ ਹੈ। ਅਸੀਂ ਤਕਰੀਬਨ ਦਸ ਸਾਲ ਪ- ਦਸ ਦਿਨ ਪਹਿਲਾਂ ਇਹ ਪ੍ਰੋਗਰਾਮ ਦਿੱਤਾ ਸੀ, ਇੱਥੇ ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਜਲੰਧਰ ਦੇ ਵਿੱਚ ਸਰਕਾਰ ਨਾ ਤਾਂ ਸਾਨੂੰ ਪੱਕੇ ਕਰਦੀ ਹੈ, ਨਾ ਸਰਕਾਰ ਸਾਡੀਆਂ ਤਨਖਾਹਾਂ ਵਧਾਉਂਦੀ ਹੈ, ਔਰ ਈਵਨ ਸਾਨੂੰ ਪ੍ਰੋਟੈਸਟ ਕਰਨ ਦੇ ਲਈ ਵੀ ਇੱਥੇ ਨਾ ਕੋਈ ਜਗ੍ਹਾ ਦਿੱਤੀ ਜਾਂਦੀ ਹੈ। ਸਾਡੇ ਫਾਰਮਾਸਿਸਟ ਵੀਰ ਲਗਾਤਾਰ ਸੜਕਾਂ ਤੇ ਘੁੰਮ ਰਹੇ ਹੈ ਸਵੇਰ ਦੇ। ਇੱਥੋਂ ਦਾ ਪ੍ਰਸ਼ਾਸਨ ਬਿਲਕੁਲ ਕੁੰਭਕਰਨੀ ਨੀਂਦ ਸੁੱਤਾ ਹੋਇਆ, ਬਲਕਿ ਸਾਨੂੰ ਅੱਗੋਂ ਕੋਠੀ ਵੱਲ ਜਾਣ ਤੋਂ, ਭਗਵੰਤ ਮਾਨ ਸਾਹਿਬ ਦੀ ਕੋਠੀ ਵੱਲ ਜਾਣ ਤੋਂ ਰੋਕਿਆ ਜਾ ਰਿਹਾ ਹੈ। ਰੋਕਿਆ ਹੀ ਨਹੀਂ ਜਾ ਰਿਹਾ, ਬਲਕਿ ਮਿਸਗਾਈਡ ਕੀਤਾ ਜਾ ਰਿਹਾ ਹੈ। ਸਾਰਿਆਂ ਨੂੰ ਬੇਨਤੀ ਹੈ, ਪੰਜਾਬ ਦੀ ਆਵਾਮ ਨੂੰ ਬੇਨਤੀ ਹੈ, ਇਸ ਗੱਲ ਨੂੰ ਜ਼ਰੂਰ ਦੇਖਿਆ ਜਾਵੇ ਵੋਟਾਂ ਪਾਉਣ ਵੇਲੇ। ਜਦੋਂ ਤੁਸੀਂ VOTING ਕਰਨ ਜਾਂਦੇ ਹੋ, ਪੰਜਾਬ ਦੇ ਮੁਲਾਜ਼ਮਾਂ ਬਾਰੇ ਜ਼ਰੂਰ ਸੋਚਿਓ। ਜਦੋਂ ਜਲੰਧਰ ਦੀ ਜਿਮਨੀ ਚੋਣ ਦੇ ਵਿੱਚ ਤੁਸੀਂ ਆਪਣਾ ਮਤਦਾਨ ਕਰਨਾ ਹੈ, ਤਾਂ ਪੰਜਾਬ ਦੀ ਨੌਜਵਾਨੀ ਬਾਰੇ, ਪੰਜਾਬ ਦੇ ਭਵਿੱਖ ਬਾਰੇ, ਪੰਜਾਬ ਦੇ ਕੱਚੇ ਮੁਲਾਜ਼ਮਾਂ ਬਾਰੇ ਜ਼ਰੂਰ ਸੋਚਿਓ। ਇਹ ਜਲੰਧਰ ਦੀ ਹਰੇਕ ਇਕੱਲੇ ਇਕੱਲੇ ਮੈਨੂੰ ਮਤਦਾਤਾ ਨੂੰ ਮੇਰੀ ਬੇਨਤੀ ਹੈ।